ਪੰਜਾਬ ਸਰਕਾਰ ਵੱਲੋਂ ਆਮ ਜਨਤਾ ਦੀ ਸਹੂਲਤ ਵਾਸਤੇ ਛਡੇ ਮੈਕਨਰੀਆਂ ਕੁੱਲ 56 ਸਰਵਿਸਿਜ਼ ਨੇ ਜਿਹੜੀਆਂ ਕਿ ਹੋਣਾ ਸੇਵਾ ਕੇਂਦਰ ਦੇ ਵਿੱਚ ਉਪਲਬਧ ਹੋਣਗੀਆਂ ਜੀ ਜਿਸ ਤਰ੍ਹਾਂ ਉਹ ਬੰਦਾ ਪੋਰਟਲ ਤੇ ਪਹਿਲਾਂ ਅਪਲਾਈ ਕਰਕੇ ਆਪ ਵੀ ਕਰ ਲੈ ਤਾਂ ਉਸ ਤਰ੍ਹਾਂ ਵੀ ਕਰ ਸਕਦਾ ਹੈ ਕਿ ਸੇਵਾ ਕੇਂਦਰ ਚ ਬਿਲਕੁਲ ਇਹ ਦੋਨੋਂ ਸਾਡੀਆਂ ਆਪਸ਼ਨਸ ਖੁੱਲੀਆਂ ਨੇ ਚਾਹੇ ਸਾਡਾ ਜਿਹੜਾ ਸਿਟੀਜ਼ਨ ਆ ਸਿਟੀਜ਼ਨ ਪੋਰਟਲ ਬਣਿਆ ਹੋਇਆ ਵਾਹਨ ਦਾ ਵੀ ਸਾਥੀ ਦਾ ਵੀ ਉਹਦੇ ਰਾਹੀਂ ਵੀ ਅਪਲਾਈ ਕਰ ਸਕਦੇ ਆ ਪਰ ਜੇ ਸਾਡੇ ਸਿਟੀਜ਼ਨ ਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਆ ਤਾਂ ਸਿਰਫ 100 ਰੁਪਏ ਫੀਸ ਰੱਖੀ ਆ ਸੇਵਾ ਕੇਂਦਰ ਨੇ ਕਿ ਉੱਥੇ ਸੇਵਾ ਕੇਂਦਰ ਜਾ ਕੇ ਸੇਵਾ ਕੇਂਦਰ ਤੇ ਬੈਠੇ ਡਾਟਾ ਐਂਟਰੀ ਆਪਰੇਟਰ ਤੋਂ ਅਪਲਾਈ ਕਰਵਾ ਸਕਦੇ ਹ ਜਿੱਦਾਂ ਹੋਰ ਸ਼ਿਫਾਵਾਂ ਜਿਹਾ ਚਲਾਨ ਵਗੈਰਾ ਜੋ ਆਪਣੇ ਦਫ਼ਤਰੇ ਪੁੱਤਾ ਜਾਂਦਾ ਹੈ ਉਸ ਨੂੰ ਕਿੱਦਾਂ ਕੀਤਾ ਜਾਵੇਗਾ ਜਿਹੜਾ ਜਿੱਥੋਂ ਤੱਕ ਟ੍ਰੈਫਿਕ ਚਲਾਨ ਜਾਂ ਹੋਰ ਵੀ ਜਿਹੜੇ ਚਲਾਨ ਹੈ ਉਹਦਾ ਭੁਗਤਾਨ ਆ ਉਹਦੇ ਵਾਸਤੇ ਆਨਲਾਈਨ ਪਹਿਲਾਂ ਹੀ ਪ੍ਰੋਵੀਜ਼ਨ ਆ ਜਦੋਂ ਵੀ ਕਿਸੇ ਵੀ ਵਹੀਕਲ ਦਾ ਚਲਾਨ ਹੁੰਦਾ ਨਾ ਜਿਹੜਾ ਰਜਿਸਟਰਡ ਨੰਬਰ ਹੁੰਦਾ ਉਸ ਗੱਡੀ ਦੇ ਨਾਲ ਉਥੇ ਉੱਪਰ ਆਟੋਮੈਟਿਕਲੀ ਮੈਸੇਜ ਚੱਲ ਜਾਂਦਾ ਆ ਉਹਦੇ ਨਾਲ ਲਿੰਕ ਹੁੰਦਾ ਕਿ ਤੁਸੀਂ ਇਸ ਲਿੰਕ ਰਾਹੀਂ ਭੁਗਤਾਨ ਕਰ ਸਕਦੇ ਹੋ ਗੱਲ ਸਾਡੀ ਸਿਟੀਜ਼ਨ ਤੇ ਆ ਜਾਂਦੀ ਹੈ ਕਿ ਉਹਨਾਂ ਨੂੰ ਕਈ ਸਾਡੀ ਸਿਟੀਜ਼ਨਸ ਨੂੰ ਪਤਾ ਹੁੰਦਾ ਵੀ ਕਿਸ ਤਰ੍ਹਾਂ ਚਲਾਨ ਦਾ ਭੁਗਤਾਨ ਕਰਨਾ ਉਹ ਬੜਾ ਵਧੀਆ ਤਰੀਕੇ ਨਾਲ ਲਿੰਕ ਦੇ ਉੱਪਰ ਕਲਿੱਕ ਕਰਕੇ ਆਪਣੇ ਆਪ ਭੁਗਤਾਨ ਕਰ ਦਿੰਦੇ ਆ ਇੱਕ ਲੋਕਾਂ ਵਿੱਚ ਕਾਫੀ ਅਫਵਾਹ ਪਾਈ ਜਾ ਰਹੀ ਹੈ ਕਿ ਆਰਟੀਓਫਿਸ ਦੀ ਕਾਫੀ ਸੇਵਾਵਾਂ ਬੰਦ ਕੀਤੀਆਂ ਜਾ ਰਹੀਆਂ ਨੇ ਇਹਦੇ ਵਿੱਚ ਚੱਲ ਰਿਹਾ ਥੋੜਾ ਬੰਦ ਕੋਈ ਇਸ ਤਰ੍ਹਾਂ ਸੇਵਾ ਨਹੀਂ ਹੋਈ ਸਿਰਫ ਸੇਵਾਵਾਂ ਦਾ ਟਰਾਂਜੀਸ਼ਨ ਹੋਇਆ ਇੱਕ ਤਰ੍ਹਾਂ ਤੁਸੀਂ ਦੇਖ ਵੀ ਸਕਦੇ ਹੋ ਬਾਹਰ ਸਾਡੇ ਆਰਟੀਓ ਦਫਤਰ ਦੇ ਕਿ ਜਿਹੜੀਆਂ ਵਿੰਡੋਜ਼ ਸੀ ਜਿਹੜੀਆਂ ਅਸੀਂ ਸਰਵਿਸਿਸ ਦਿੰਦੇ ਸੀ ਉਹੀ ਸਰਵਿਸਿਸ ਹੁਣ ਸੇਵਾ ਕੇਂਦਰ ਦੇ ਵਿੱਚ ਸ਼ਿਫਟ ਹੋ ਗਈਆਂ ਸੋ ਬੰਦ ਨਹੀਂ ਹੋਇਆ ਇੱਕ ਤਰ੍ਹਾਂ ਜਿਹੜਾ ਖਿੜਕੀ ਵਾਲਾ ਸਿਸਟਮ ਸੀ ਰਾਈਟ ਉਹ ਅਸੀਂ ਸ਼ਿਫਟ ਕਰ ਦਿੱਤਾ ਹੈਗਾ ਸੇਵਾ ਕੇਂਦਰ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪ ਜੀ ਦਫ਼ਤਰ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਮੋਸਟ ਵੈਲਕਮ ਹੈ ਜੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਹੈ ਸਾਡਾ ਦਫ਼ਤਰ ਹਮੇਸ਼ਾ ਖੁੱਲ੍ਹਾ ਜਿਦੋਂ ਮਿਸਟਰੀ ਹੈ